ਫਸਟ
ਕਹਿਣ ਦਾ
ਟਰੀਟਮੈਂਟ ਤੁਹਾਨੂੰ ਭੈਣੀ ਮੈਂ
ਏਡ ਭਾਜੀ, ਫਸਟ ਏਡ ਭਾਜੀ ਏਡ ਸਾਨੂੰ ਮਿਲ ਜਾਏ।
ਭਾਵ ਕਿ ਸਾਡੇ ਸਾਡੇ ਲੋਕ ਸਾਡੇ ਲੋਕ ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ ਪਹੁੰਚਣ ਤੋਂ ਪਹਿਲਾਂ ਹੀ ਦਮ ਸਰਕਾਰ ਦੇ ਕੰਮਾਂ ਦਾ, ਨੀਤੀਆਂ ਦਾ ਕੋਈ ਫਾਇਦਾ ਹੁੰਦਾ?
ਉਹ ਆਪਣੀ ਥਾਈਂ ਮਿਹਨਤ।
ਮੇਨ ਇੱਥੇ ਮਸਲਾ ਤੇ ਸੜਕਾਂ ਦਾ ਹੀ ਆ, ਬਾਕੀ ਆ ਮੁੰਡਾ ਬਹੁਤ।
ਕਿਤੇ ਨਾ ਕਿਤੇ ਕਮੀ ਮੰਨਦੇ ਆ ਸਰਕਾਰ ਦੀ ਕਿ ਸੜਕਾਂ ਨਹੀਂ ਬਣੀਆਂ।
ਤਾਰਾਂ ਜਿਹੜੀਆਂ ਨੀਵੀਆਂ ਪਿੰਡਾਂ 'ਚ, ਇਹ ਬੜਾ ਵੱਡਾ ਮਸਲਾ ਮੇਰੀ ਨਿਗਾਹ 'ਚ ਆਇਆ ਵੀ ਸਾਨੂੰ ਭਾਵੇਂ ਰਾਤ ਦੇ ਦਸ ਵੱਜ ਜਾਣ, ਅਸੀਂ ਉਹ ਆਪਣਾ ਟਾਰਗੇਟ ਪੂਰਾ ਕਰਨਾ ਹੀ ਕਰਨਾ।
ਉਹ ਸਾਰਾ ਜਿਹੜਾ ਇਨਫਰਾਸਟ੍ਰਕਚਰ ਆ ਨਾ।
ਜਿਹਦੇ ਕੋਲ ਵੋਟ ਲੈਣੀ ਕਮ ਸੇ ਕਮ ਉਹਨੂੰ ਆਪਣੀ ਸ਼ਕਲ ਤੇ ਵਿਖਾਈਏ। ਜਿਹੜੇ ਬੰਦੇ ਉਹਨਾਂ ਨਾਲ ਰੁੱਸੇ ਕਈ ਵਾਰੀ।
ਰਾਹੁਲ ਜੀ, ਤੁਸੀਂ ਵੇਖਿਆ ਕੰਪੇਨ ਕਰਕੇ ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਦਾ ਪ੍ਰਚਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਸੱਤ ਵਜੇ ਦੇ ਕਰੀਬ ਆ, ਤੇ ਪਰ ਫਿਰ ਵੀ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਉਹ ਲੱਗੇ ਹੋਏ ਨੇ। ਬਹੁਤ ਵੱਡੀ ਇੱਕ ਯੂਥ ਦੀ ਟੋਲੀ ਇਹਨਾਂ ਦੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਦਿਖਾਵਾਂਗਾ ਕਿ ਰਾਹੁਲ ਸ਼ਰਮਾ ਦੇ ਨਾਲ ਆ ਸਾਰਾ ਯੂਥ ਜਿਹੜਾ ਸਾਡੇ ਹਲਕੇ ਦਾ ਉਹ ਲੱਗਿਆ ਪਿਆ। ਆਮ ਆਦਮੀ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਇਹਨਾਂ ਦੇ ਨਾਲ ਆ। ਰਾਹੁਲ ਜੀ, ਕਿੰਨੇ ਪਿੰਡ ਪੈਂਦੇ ਆ ਜ਼ੋਨ ਦੇ ਵਿੱਚ ਤੇ ਹੁਣ ਤੱਕ ਕਿੰਨਿਆਂ ਕੁ ਆਪਣੀ ਕੰਪੇਨ ਹੋ ਚੁੱਕੀ ਆ?
ਸਭ ਤੋਂ ਪਹਿਲਾਂ ਧੰਨਵਾਦ ਜੇ ਸਰ, ਅਸੀਂ ਲੱਗੇ ਹਾਂ ਤੇ ਤੁਸੀਂ ਸੱਤ ਵਜੇ ਸਾਡੀ ਕਵਰੇਜ ਕਰ ਰਹੇ ਹੋ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ। ਅਪਰੋਕਸੀਮੇਟਲੀ ਸਰ ਬਹੱਤਰ ਪਿੰਡ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਕਾਹਨੂੰਵਾਨ ਜ਼ੋਨ 'ਚ ਪੈ ਗਏ। ਬਹੱਤਰਾਂ ਦੇ ਵਿੱਚੋਂ ਸਰ ਜਿਹੜਾ ਅਸੀਂ ਪਹਿਲਾ ਰੋਡ ਸ਼ੋਅ ਕੱਢਿਆ ਸੀ ਅੱਠ ਤਰੀਕ ਦਾ, ਤੀਹ ਤੋਂ ਪੈਂਤੀ ਪਿੰਡ ਅਸੀਂ ਉੱਦਣ ਕੱਢੇ ਸੀ ਸਰ। ਕੋਈ ਵੀਹ ਤੋਂ ਕੋਈ ਅਠਾਰਾਂ ਤੋਂ ਵੀਹ ਪਿੰਡ ਜਿਹੜੇ ਅਸੀਂ ਅੱਜ ਜਿਹੜੇ ਕੱਢਤੇ ਆ। ਹਜੇ ਵੀ ਜਿਹੜੇ ਚਾਰ ਪਿੰਡ ਸਾਡੇ ਪੈਂਡਿੰਗ ਆ। ਸਾਨੂੰ ਭਾਵੇਂ ਰਾਤ ਦੇ ਦਸ ਵੱਜ ਜਾਣ, ਅਸੀਂ ਉਹ ਆਪਣਾ ਟਾਰਗੇਟ ਪੂਰਾ ਕਰਨਾ ਹੀ ਕਰਨਾ। ਸਾਡੀ ਇੱਕ ਮਨ ਦੀ ਇੱਛਾ ਵੀ ਜਿਹਦੇ ਕੋਲ ਵੋਟ ਲੈਣੀ ਕਮ ਸੇ ਕਮ ਉਹਨੂੰ ਆਪਣੀ ਸ਼ਕਲ ਤੇ ਵਿਖਾਈਏ, ਜਾ ਕੇ ਮਿਲੀਏ ਤੇ ਸਹੀ, ਰੂਬਰੂ ਤੇ ਹੋਈਏ ਵੀ ਅਸੀਂ ਯਾਰ ਉਹ ਕੈਂਡੀਡੇਟ ਆ ਜਿਹੜੀ ਤੁਹਾਡੇ ਕੋਲ ਵੋਟ ਮੰਗਣ ਆਏ ਆ।
ਰੂਬਰੂ ਤੇ ਹੋਈ ਹੈ,
ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਕੈਂਡੀਡੇਟ ਐਨੀ ground level face to face ਜਾਂ ਗਰਾਊਂਡ ਲੈਵਲ ਤੇ ਵਨ ਟੂ ਵਨ ਜਾ ਕੇ ਮਿਲਦਾ।
face to face. ਇਹ ਤੇ ਇੱਕ ਟ੍ਰੈਂਡ ਬਣ ਗਿਆ ਨਾ ਹੁਣ face to face campaign the, otherwise ਲੋਕ ਵੀ ਅ, ਜਿਹੜਾ ਵੋਟਰ ਆ ਉਹ ਵੀ ਚਾਹੁੰਦਾ
ਬਿਲਕੁਲ ਸਰ, ਹੁਣ ਪਿਛਲਾ ਟ੍ਰੈਂਡ ਮੁੱਕ ਗਿਆ ਵੀ ਘਰੇ ਬਹਿ ਕੇ ਵੋਟਾਂ ਪੈ ਜਾਣਗੀਆਂ। ਲੋਕਾਂ ਦੇ ਵਿੱਚ ਜਾਣਾ ਪੈਂਦਾ, ਲੋਕਾਂ ਨੂੰ ਪੁੱਛਣਾ। ਹੁਣੇ ਮੈਂ ਕੋਟਲੀ ਹਰਚੰਦਾ ਪਿੰਡ ਹੋ ਕੇ ਆਇਆ, ਉਹਨਾਂ ਦੇ ਮਸਲੇ ਸੁਣ ਕੇ ਆਇਆ।
ਉਹਨਾਂ ਦੇ ਮਸਲੇ।
ਛੋਟੀ ਜਿਹੀ ਗੱਲ ਸੀਗੀ, ਪ੍ਰਬੰਧਕ ਸਾਹਿਬ ਲੱਗੇ ਸੀ ਤੇ ਉਹਨਾਂ ਦੀ ਕੋਈ ਪੈ ਗਈ ਕੋਈ ਦਿੱਕਤ ਤੇ ਉਹ ਕੰਮ ਹੀ ਨਹੀਂ ਹੋਇਆ। ਮੈਂ ਬੀਡੀਓ ਸਾਹਿਬ ਨੂੰ ਆਖਿਆ ਵੀ ਉਹ ਕੰਮ ਜਿਹੜੇ ਮਤਲਬ ਛੋਟੀਆਂ ਛੋਟੀਆਂ ਗੱਲਾਂ ਲੋਕਾਂ ਦੀਆਂ, ਜਿਹਦੇ ਕਰਕੇ ਜਿਹੜੇ ਕੰਮ ਕਈ ਕਈ ਜਿਹੜੇ ਮਤਲਬ ਰੁਕੇ ਆ ਕੰਮ। ਤੇ ਸਾਡਾ ਫਰਜ਼ ਤੇ ਬਣਦਾ ਨਾ ਵੀ ਜਿਹਦੇ ਕੋਲ ਵੋਟ ਲੈਣੀ ਉਹਦੀ ਕਮ ਸੇ ਕਮ ਦਿੱਕਤ ਤੇ ਪੁੱਛੀਏ ਜਾ ਕੇ ਵੀ ਕੀ ਦਿੱਕਤ ਆ ਸਰ।
ਹੂੰ
ਸੋ ਆਪਣੀ ਸਾਰੀ ਟੀਮ ਸਾਡੀ ਲੱਗੀ ਆ, ਅੱਠ ਦਸ ਗੱਡੀਆਂ ਆਪਾਂ ਰੋਜ਼ ਹਰ ਪਿੰਡ 'ਚ। ਹੁਣ ਵੀ ਇਸ ਤੋਂ ਬਾਅਦ ਅਸੀਂ ਦਾਰਾਪੁਰ ਜਾਣਾ, ਦਾਰਾਪੁਰ ਤੋਂ ਬਾਅਦ ਜੰਗਲਾ ਪਿੰਡ ਆ ਉੱਧਰ ਜਾਣਾ, ਫਿਰ ਹੋਰ ਵੀ ਗੁੰਨੋਪੁਰ, ਸੈਦੋਵਾਲ, ਸਾਰੇ ਪਿੰਡ ਉੱਥੇ ਜਿਹੜੇ ਮਤਲਬ ਆਪਾਂ ਜਾ ਕੇ ਕਵਰੇਜ ਕਰਨੀ ਉੱਥੇ ਵੀ ਕੀ ਦਿੱਕਤ ਕੀ ਆ ਗਰਾਊਂਡ ਲੈਵਲ ਤੇ।
ਹਾਂ ਹੂੰ
ਇਹਨੇ ਵੀ ਵੋਟ।
ਅੱਛਾ, ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਨਾਲ ਬਲਾਕ ਸੰਮਤੀ ਦੀ ਵੀ ਤੁਹਾਨੂੰ ਸਟਰਗਲ ਕਰਨੀ ਪੈਂਦੀ ਹੈ ਕਿ ਜਾਂ ਉਹ ਵੀ ਤੁਹਾਡੇ ਨਾਲ ਤੁਰੇ ਆ?
ਸਰ ਵੈਸੇ ਤੇ ਤੁਰੇ ਤੇ ਹੈਗੇ ਆ ਉਹ, ਪਰ ਕਈ ਜਗ੍ਹਾ ਜਿਹੜੇ ਬੰਦੇ ਉਹਨਾਂ ਨਾਲ ਰੁੱਸੇ ਕਈ ਵਾਰੀ, ਫਿਰ ਉਹਨਾਂ ਨੂੰ ਜਾ ਕੇ ਮਨਾਉਣਾ ਪੈਂਦਾ, ਮਤਲਬ ਵੀ ਯਾਰ ਕੋਈ ਗੱਲ ਨਹੀਂ, ਜੇ ਕੋਈ ਗੁੱਸਾ ਗਿਲਾ ਤੇ ਛੱਡੋ। ਆਪਾਂ ਉਹਨਾਂ ਨੂੰ ਵੀ ਜਾ ਕੇ ਰਿਕੁਐਸਟ ਕਰੀ ਦੀ ਵੀ ਜੇ ਕੰਮ ਇਹ ਕਰਨਗੇ, ਪਹਿਲੀ ਤਾਂ ਗੱਲ ਨੜਿੰਨਵੇਂ ਪਰਸੈਂਟ ਕਰਨਗੇ, ਜੇ ਨਹੀਂ ਕਰਨਗੇ ਤਾਂ ਮੈਂ ਬੈਠ।
ਅੱਛਾ ਰਾਹੁਲ ਜੀ, ਤੁਸੀਂ ਵੇਖਿਆ ਕੰਪੇਨ ਕਰਕੇ ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ, ਕੀ ਮੇਨ ਮੁੱਦੇ, ਬੁਨਿਆਦੀ ਲੋਕਾਂ ਦੇ ਮਸਲੇ ਕੀ ਹੈ?
ਬੁਨਿਆਦੀ ਮਸਲੇ ਸਰ, ਇੱਕ ਤੇ ਸਭ ਤੋਂ ਜ਼ਿਆਦਾ ਮਸਲਾ ਜੋ ਮੇਰੇ ਨਿਗਾਹ 'ਚ ਆਇਆ, ਇੱਕ ਤੇ ਸਰ ਐਜੂਕੇਸ਼ਨ ਨੂੰ ਲੈ ਕੇ ਪਿੰਡਾਂ 'ਚ ਜਿਹੜੇ ਕਈ ਸਕੂਲ ਪੰਜਵੀਂ ਤੱਕ ਰਹਿ ਗਏ ਪਿੰਡਾਂ ਦੇ ਵਿੱਚ, ਹੁਣ ਲੋਕਾਂ ਦੀਆਂ ਡਿਮਾਂਡਾਂ ਵੀ ਪੰਜਵੀਂ ਤੋਂ ਅੱਠਵੀਂ ਤੇ ਕਰੋ, ਅੱਠਵੀਂ ਤੋਂ ਦਸਵੀਂ ਤੇ ਕਰੋ। ਇੱਕ ਜਿਹੜੇ ਪਿੰਡਾਂ ਦੇ ਵਿੱਚ ਸੜਕਾਂ ਦੀਆਂ ਡਿਮਾਂਡਾਂ ਲਗਭਗ ਤੇ ਉਹ ਕਾਫੀ ਕੰਪਲੀਟ ਹੋ ਗਈਆਂ, ਤੁਸੀਂ ਵੇਖ ਲਓ ਪੂਰੇ ਹਲਕੇ 'ਚ ਬੱਚੇ।
ਇਨਫਰਾਸਟ੍ਰਕਚਰ ਸੱਠ ਸਾਲਾਂ 'ਚ, ਸੱਤਰਾਂ ਸਾਲਾਂ 'ਚ ਅਜੇ ਕੰਪਲੀਟ ਨਹੀਂ।
ਅਜੇ ਸਰ ਥੋੜ੍ਹੀ ਬਹੁਤੀ ਅਜੇ ਵੀ ਕਮੀ ਪੇਸ਼ੀ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਹੋਰ ਲੋਕਾਂ ਦੇ ਛੋਟੇ ਛੋਟੇ ਕੰਮ ਹੈ, ਕਿਸੇ ਦਾ ਡੀਪੂ ਦਾ ਕੰਮ ਹੈ, ਇੱਕ ਤਾਰਾਂ ਜਿਹੜੀਆਂ ਨੀਵੀਆਂ ਪਿੰਡਾਂ 'ਚ, ਇਹ ਬੜਾ ਵੱਡਾ ਮਸਲਾ ਮੇਰੀ ਨਿਗਾਹ 'ਚ ਆਇਆ ਵੀ।
ਉਹ ਸਾਰਾ ਜਿਹੜਾ ਇਨਫਰਾਸਟ੍ਰਕਚਰ ਆ ਨਾ, ਚਾਹੇ ਉਹ ਆਪਣੀ ਸੋਸ਼ਲ ਲਾਈਫ ਦਾ ਵੇਖ ਲਈਏ ਜਾਂ ਆਪਾਂ ਹਾਰਡ ਲਾਈਫ ਦਾ ਵੇਖ ਲਈਏ, ਉਹ ਸਾਰਾ ਹੀ ਕਿਤੇ ਨਾ ਕਿਤੇ ਹੁਣ ਪਹਿਲਾਂ ਨਾਲੋਂ ਬਹੁਤ ਕਮਜ਼ੋਰ ਹੋਇਆ।
ਬਿਲਕੁਲ ਸਰ, ਇਹ ਤੇ ਗੱਲ ਪਰ ਆਪਾਂ ਕੋਸ਼ਿਸ਼ ਕਰਾਂਗੇ ਸਰ। ਨਵੇਂ ਮੁੰਡੇ, ਤੁਸੀਂ ਮੈਨੂੰ ਬੜਾ ਪੁਰਾਣਾ ਜਾਣਦੇ ਹੋ, ਮੇਰੀ ਇੱਕ ਇਹੋ ਆਦਤ ਆ ਵੀ ਐਕਚੁਅਲ 'ਚ ਕੱਢ ਕੇ ਲਿਆਈਏ ਪ੍ਰੋਬਲਮ ਤੇ ਸਰਕਾਰ ਤੱਕ ਪਹੁੰਚਾਈਏ ਵੀ ਆਹ ਉਹ ਦਿੱਕਤਾਂ ਆ, ਉਹ ਪ੍ਰੋਬਲਮ, ਇਹਨਾਂ ਨੂੰ ਹੱਲ ਕੀਤਾ ਜਾਏ। ਆਪਣੇ ਵੱਲੋਂ ਤੇ ਹਮੇਸ਼ਾ ਬੈਸਟ ਕਰਨ ਦੀ ਕੋਸ਼ਿਸ਼ ਕਰੀਦੀ, ਚਾਹੇ ਕਿਸੇ ਲੈਵਲ ਤੇ ਵੀ ਸੁਸਾਇਟੀ 'ਚ ਹੋਈਏ। ਸੁਸਾਇਟੀ ਦਾ ਭਲਾ ਕਿੱਦਾਂ ਹੋ ਸਕਦਾ, ਸੁਸਾਇਟੀ ਉੱਪਰ ਕਿੱਦਾਂ ਜਾ ਸਕਦੀ, ਇਨਫਰਾਸਟ੍ਰਕਚਰ ਰੀਬਿਲਡ ਕਿੱਦਾਂ ਹੋ ਸਕਦੇ ਆ।
ਅਕਾਲੀ ਦਲ ਤੇ ਕਾਂਗਰਸ ਦੇ ਵੀ ਤੁਹਾਡੇ ਨਾਲ ਬਰਾਬਰ ਦਾ ਮੁਕਾਬਲਾ, ਉਹਨਾਂ ਧਿਰਾਂ ਨੂੰ ਤੁਸੀਂ ਅੱਜ ਦੇ ਆਮ ਆਦਮੀ ਪਾਰਟੀ ਦੇ ਨਾਲ ਕਿੱਥੇ ਮੁਕਾਬਲੇ 'ਚ ਵੇਖਦੇ ਹੋ?
ਦੇਖੋ ਸਰ, ਉਹ ਵੀ ਆਪੋ ਆਪਣੀ ਥਾਈਂ ਜ਼ੋਰ ਲਾਈ ਜਾਂਦੇ ਆ। ਇਹ ਤੇ ਹੁਣ ਲੋਕਾਂ ਦਾ ਫਤਵਾ ਵੀ ਲੋਕ ਕੀ ਸਾਨੂੰ ਫਤਵਾ ਦਿੰਦੇ ਆ, ਜੋ ਵੀ ਦੇਣਗੇ ਸਿਰ ਮੱਥੇ ਆ। ਮਿਹਨਤ ਕਰਨਾ ਸਾਡਾ ਫਰਜ਼ ਆ, ਉਹ ਆਪਣੀ ਥਾਈਂ ਮਿਹਨਤ ਕਰ।
ਸਰਕਾਰ ਦੇ ਕੰਮਾਂ ਦਾ, ਨੀਤੀਆਂ ਦਾ ਕੋਈ ਫਾਇਦਾ ਹੁੰਦਾ ਨਜ਼ਰ ਆ ਰਿਹਾ?
ਬਿਲਕੁਲ ਫਾਇਦਾ ਸਰ। ਜਦੋਂ ਮੈਂ ਨਹੀਂ ਕਹਿੰਦਾ ਵੀ ਲੋਕ ਪੂਰਾ ਖੁਸ਼ ਆ, ਪਰ ਜਦੋਂ ਲੋਕਾਂ ਨੂੰ ਇਹ ਗੱਲ ਪੁੱਛੀਏ ਵੀ ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆਂਦਾ, ਤੇ ਲੋਕ ਬਾਹਾਂ ਖੜੀਆਂ ਕਰ ਦਿੰਦੇ, ਆਂਦਾ। ਫਿਰ ਉਹਨਾਂ ਨੂੰ ਪੁੱਛੀਏ ਵੀ ਆਮ ਆਦਮੀ ਮ- ਜਿਹੜਾ ਮੁਹੱਲਾ ਕਲੀਨਿਕ ਵਿੱਚ ਦਵਾਈਆਂ ਫ੍ਰੀ ਮਿਲਦੀਆਂ ਤਾਂ ਮਿਲਦੀਆਂ। ਇੱਕ ਦੋ ਇੱਕ ਦੋ ਛੋਟੀਆਂ ਮੋਟੀਆਂ ਗੱਲਾਂ ਜਿਹੜੀਆਂ ਸਰਕਾਰ ਕੋਲ ਰਹਿ ਗਈਆਂ, ਉਹ ਵੀ ਆਪਾਂ ਹਾਈ ਕਮਾਂਡ ਨੂੰ ਕਹਿ ਕੇ ਪੂਰੀਆਂ ਕਰਵਾ ਦੇਣੀਆਂ।
ਸੋ ਹੋਰ ਵੀ ਇਹਨਾਂ ਦੇ ਸਪੋਰਟਰ ਨਾਲ ਆ, ਭੈਣੀ ਮੀਆਂ ਖਾਂ ਤੋਂ ਇਹਨਾਂ ਦੇ ਵੱਡੇ ਸਪੋਰਟਰ ਤੇ ਕਾਫੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਆ। ਕਿਵੇਂ ਵੇਖਦੇ ਹੋ ਆਪਣੀ ਪਾਰਟੀ ਦੀ ਕੰਪੇਨ ਨੂੰ ਔਰ ਕੀ ਮਸਲੇ ਆ ਤੁਹਾਡੇ ਕਸਬੇ ਦੇ?
ਭਾਜੀ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ। ਮੇਨ ਇੱਥੇ ਮਸਲਾ ਤੇ ਸੜਕਾਂ ਦਾ ਹੀ ਆ, ਬਾਕੀ ਆ ਮੁੰਡਾ ਬਹੁਤ
ਕਿਤੇ ਨਾ ਕਿਤੇ ਕਮੀ ਮੰਨਦੇ ਆ ਸਰਕਾਰ ਦੀ ਕਿ ਸੜਕਾਂ ਨਹੀਂ ਬਣੀਆਂ ਚਾਰ ਸਾਲ 'ਚ,
ਨਹੀਂ ਬਥੇਰਾ ਆਉਣਾ ਰੀਬਿਲਡ ਕੀਤਾ, ਬਥੇਰਾ ਕੁਛ ਕੀਤਾ, ਕੋਈ ਇੱਕ ਅੱਧਾ ਚੀਜ਼ ਰਹਿ ਵੀ ਜਾਏ ਤਾਂ ਕੋਈ ਐਡੀ ਵੱਡੀ ਗੱਲ ਨਹੀਂ।
ਅਠਾਰਾਂ ਫੁੱਟ ਸੜਕ ਪਾਸ ਹੋ ਗਈ, ਪਾਸ ਹੋ ਗਈ ਭੈਣੀ ਤੋਂ।
ਅਠਾਰਾਂ ਫੁੱਟ ਸੜਕ ਪਾਸ ਹੋ ਗਈ ਆ, ਬਟ ਉਹਨੂੰ ਟਾਈਮ ਤਾਂ ਲੱਗਦਾ।
ਪਰ ਲੋਕ ਸਫ਼ਰ ਬਹੁਤ ਕਰ ਰਹੇ ਸੜਕ ਤੇ।
ਹਾਂਜੀ, ਹੁਣ ਦੀ ਘੜੀ ਤੇ ਸਫ਼ਰ ਕਰ ਰਹੇ ਆ, ਪਰ ਚਲੋ ਇਹਦਾ ਮੁੱਲ ਮੁੜੇਗਾ।
ਹੋਰ ਕੀ ਕੀ ਮਸਲੇ ਆ?
ਭਾਜੀ, ਇੱਕ ਤੁਹਾਨੂੰ ਦੱਸਿਆ ਅੱਗੇ ਰਾਹੁਲ ਨੇ ਕਿ ਐਜੂਕੇਸ਼ਨ ਦਾ ਮਸਲਾ, ਕਿ ਆਪਣੇ ਲਾਗੇ ਨਾ ਕੋਈ ਐਡੇ ਵੱਡੇ ਸਕੂਲਸ ਨੀਗੇ ਜਾਂ ਕਾਲਜ ਨੇ, ਆਪਣੀਆਂ ਕੁੜੀਆਂ ਨੂੰ ਥੋੜਾ ਦੂਰ ਜਾਣਾ ਪੈਂਦਾ।
ਨਹੀਂ, ਤੁਹਾਡੇ ਲਾਗੇ ਲਾਧੂਪੁਰ ਡਿਗਰੀ ਕਾਲਜ ਖੋਲਿਆ ਸੇਖਵਾਂ ਸਾਹਿਬ ਨੇ,
ਭਾਜੀ ਫਿਰ ਵੀ ਦੂਰ ਪੈ ਜਾਂਦਾ, ਆਪਾਂ ਨੂੰ ਭੈਣੀ ਚਾਹੀਦਾ, ਕਿਉਂਕਿ ਜਿਹੜਾ ਇੱਧਰ ਦੀ ਬੈਲਟ ਆ
ਇੱਧਰ ਇੱਧਰ ਵੀ ਸੇਖਵਾਂ ਸਾਹਿਬ ਨੇ ਤੁਹਾਨੂੰ ਡਿਗਰੀ ਕਾਲਜ ਖੋਲ ਕੇ ਦਿੱਤਾ ਮਾਤਾ ਸਾਹਿਬ ਕੌਰ। ਤੁਸੀਂ ਕਾਲਜਾਂ ਪੱਖੋਂ ਤੇ ਸੇਖਵਾਂ ਦਾ ਤੁਸੀਂ ਨਹੀਂ ਕਰ ਸਕਦੇ।
ਭਾਜੀ ਨਹੀਂ ਨਹੀਂ ਉਹ ਉਹਨਾਂ ਦੇ ਆਪਾਂ ਧੰਨਵਾਦੀ ਆ, ਪਰ ਦੇਖੋ ਭਾਜੀ ਬੱਚਿਆਂ ਵਾਸਤੇ ਬਹੁਤ ਔਖਾ ਸਫ਼ਰ ਕਰਨਾ। ਜੇ ਲੋਕਲ ਹੋਏ ਤੇ ਬਹੁਤ ਈਜ਼ੀ ਆ।
ਨਹੀਂ, ਤੁਹਾਡੇ ਭੈਣੀ 'ਚ ਤਾਂ ਹੈਗਾ ਕਾਲਜ ਆ, ਝੰਡੇ ਜਿਹੜਾ ਕਾਲਜ ਆ, ਮਾਤਾ ਸਾਹਿਬ ਕੌਰ ਕਾਲਜ ਲੜਕੀ।
ਭਾਜੀ ਉੱਥੇ ਆਪਾਂ ਸਰਕਾਰੀ ਕਾਲਜ ਚਾਹੁੰਦੇ ਜਿਹੜਾ ਸਸਤਾ ਹੋਵੇ, ਜਿੱਥੇ ਈਜ਼ੀਲੀ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਹੋ ਸਕੇ।
ਸਰਕਾਰੀ ਕਾਲਜ ਚਾਹੁੰਦੇ ਆ ਵੀ
ਤੇ ਇੱਕ ਤੇ ਆਪਣਾ ਮਸਲਾ ਹਸਪੀਟਲ ਦਾ, ਕਿ ਇੱਥੇ ਅੱਛੇ ਡਾਕਟਰ ਦੇਣ ਜੋ ਕਿ
ਕੋਈ ਨਹੀਂ ਸਰ।
ਰਾਹੁਲ ਜੀ, ਇਸ ਮਸ- ਦੋ ਮਸਲੇ ਜਿਹੜੇ ਆ ਗਏ ਤੁਹਾਡੇ ਸਾਹਮਣੇ, ਇੱਕ ਕਾਲਜ ਦਾ ਔਰ ਹੈਲਥ ਤੇ ਐਜੂਕੇਸ਼ਨ ਹੀ ਪੰਜਾਬ ਦੇ ਮੇਨ ਮੁੱਦੇ।
ਬਿਲਕੁਲ ਸਰ, ਮੈਂ ਅੱਜ ਆ ਉੱਥੇ ਨਵੀਆਂ ਬਾਗੜੀਆਂ ਭੈਣੀ ਮੀਆਂ ਖਾਂ ਸੀਗਾ ਮੇਰਾ ਪ੍ਰੋਗਰਾਮ। ਮੈਂ ਸੇਖਵਾਂ ਸਾਹਿਬ ਨੂੰ ਇਹੋ ਅਪੀਲ ਕੀਤੀ, ਉੱਥੇ ਬੰਦੇ ਕਹਿੰਦੇ ਵੀ ਆਪਾਂ ਮੁਕੇਰੀਆਂ ਮਤਲਬ ਜਾਂਦੇ ਆ। ਸੇਖਵਾਂ ਸਾਹਿਬ ਨੂੰ ਮੈਂ ਡਿਮਾਂਡ ਕੀਤੀ ਵੀ ਸਰ, ਜਿਹੜੀ ਮੁੱਢਲੀ ਬੇਸਿਕ ਜਿਹੜੀ ਸਾਨੂੰ ਸਪੋਰਟ ਆ ਨਾ, ਭੈਣੀ ਮੀਆਂ ਖਾਂ ਹਸਪੀਟਲ 'ਚ ਚਾਹੀਦੀ। ਮੰਨ ਲਓ ਕਿਸੇ ਬੰਦੇ ਨੂੰ ਕੁਝ ਦਿੱਕਤ ਪੈ ਜਾਂਦੀ, ਮਤਲਬ ਬੇਸਿਕ ਟਰੀਟਮੈਂਟ
ਫਸਟ ਏਡ
ਕਹਿਣ ਦਾ ਭਾਵ ਕਿ
ਸਾਨੂੰ ਭੈਣੀ ਮੀਆਂ ਫਸਟ
ਭਾਜੀ, ਫਸਟ ਏਡ ਭਾਜੀ,
ਸਾਡੇ ਸਾਡੇ ਲੋਕ ਸਾਡੇ ਲੋਕ ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਜਾਂਦੇ ਆ, ਖੁਦਾ ਨਾ ਖਾਸਤਾ।
ਏਡ ਸਾਨੂੰ ਮਿਲ ਜੇ। ਹਾਂ, ਬਿਲਕੁਲ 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 ਬਿਲਕੁਲ।
ਫਸਟ ਏਡ ਭਾਜੀ, ਫਸਟ ਏਡ ਇੱਥੇ ਮਿਲ ਜੇ ਕਿ ਬੰਦਾ ਬਚਣ ਯੋਗ ਹੋ ਜੇ ਇੱਕ ਵਾਰੀ। ਮਤਲਬ ਕਿਸੇ ਨੂੰ ਅਟੈਕ ਆ ਜਾਂਦਾ, ਦੇਖੋ ਆਮ ਦਿੱਕਤ ਆ ਇਸ ਇਸ ਟਾਈਮ ਆਪਣੇ ਇਲਾਕੇ 'ਚ ਅਟੈਕ ਦੀ, ਜੇ ਇੱਕ ਵਾਰੀ ਫਸਟ ਏਡ ਮਿਲ ਜੇ ਤੇ ਗਾਂਹ ਪੁੱਜਣ ਜੋਗਾ ਬੰਦਾ ਬਣ ਜੇ ਮੇਬੀ ਉਹ।
ਇਹ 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 ਸਰ ਕਰਾ ਦਾਂਗੇ, ਇਹ ਕਰਾ ਦਾਂਗੇ। ਮੈਂ ਅੱਜ ਸੇਖਵਾਂ ਸਾਹਿਬ ਨੂੰ ਕਹਿ ਕੇ ਆਇਆ ਵੀ ਜਿਹੜਾ ਭੈਣੀ ਇੱਕ ਮੁੱਢਲੀ ਟਰੀਟਮੈਂਟ ਆ, ਇਹ ਇਹ- ਇਹਦਾ ਜਿਹੜਾ ਇਲਾਜ ਹੈ ਜਲਦੀ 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 ਸਰਕਾਰ ਕੋ ਕਰਾ ਦਾਂਗੇ।
ਜ਼ਰੂਰ। ਆਓ ਜੀ ਆਓ, ਤੁਸੀਂ ਵੀ ਦੱਸੋ, ਇੱਥੇ ਆਓ ਲੱਗੇ। ਸੋ ਹੋਰ ਕੋਈ ਮੈਸੇਜ?
ਮੇਰੀ ਇਹੋ ਬੇਨਤੀ ਆ ਵੀ ਨਵੇਂ ਮੁੰਡੇ ਅਸੀਂ ਲੱਗੇ ਆ, ਚੌਦਾਂ ਤਰੀਕ ਵਾਲੇ ਦਿਨ ਸਾਨੂੰ ਕਾਮਯਾਬ ਕਰੋ, ਕੰਮ ਕਰਕੇ ਵਿਖਾਵਾਂਗੇ।
ਸੋ ਰਾਹੁਲ ਸ਼ਰਮਾ ਦਾ ਕਹਿਣਾ ਕਿ ਨਵੀਂ ਪਨੀਰੀ ਜਿਹੜੀ ਆਈ ਆ, ਉਹਨੂੰ ਸਪੋਰਟ ਕਰੀਏ ਤੇ ਅਸੀਂ ਕੰਮ ਕਰਕੇ ਦਿਖਾਈਏ। ਇਹ ਹੁਣ ਚੌਦਾਂ ਤਰੀਕ ਨੂੰ ਅ, ਇਸ ਹਲਕੇ ਦੇ ਵੋਟਰ, ਇਸ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਰਟਰ ਹੀ ਫੈਸਲਾ ਲੈਣਗੇ। ਅ, ਕੈਮਰਾਮੈਨ ਨਰੇਸ਼ ਦੇ ਨਾਲ ਭੈਣੀ ਮੀਆਂ ਖਾਂ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਰਪੁਰ।